ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ, ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ, ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ ਲੀਕ ਹੋ। ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਅਫਸਰਸ਼ਾਹੀ ਨੂੰ, ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ, ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ, ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਤੇਜ਼ ਹਨੇਰੀ ਦੇ ਨਾਲ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਬਰਨਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਰਨਾਲਾ ਦੀ ਸਭ ਤੋਂ ਵੱਡੀ ਫੈਕਟਰੀ Trident ਗਰੁੱਪ ਦੀ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਅੱਗ ਕਿਵੇਂ ਲੱਗੀ, ਇਸ ਦੇ ਕਾਰਨਾਂ ਦਾ ਨਹੀਂ ਪਤਾ ਲੱਗਾ, ਲੇਕਿਨ ਜਦੋਂ ਅੱਗ ਲੱਗੀ ਤਾਂ ਕਾਫੀ ਤੇਜ਼ ਹਨੇਰੀ ਚੱਲਦੀ ਪਈ ਸੀ, ਉਸ ਦੇ ਨਾਲ ਅੱਗ ਚਾਰੇ ਪਾਸੇ ਫੈਲ ਗਈ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗ ਚਾਰੇ ਪਾਸੇ ਫੈਲਦੀ ਹੋਈ ਦਿਖਾਈ ਦੇ ਰਹੀ ਹੈ। ਚਾਰੇ ਪਾਸੇ ਅੱਗ ਹੀ ਅੱਗ ਨਜ਼ਰ ਆ ਰਹੀ ਹੈ। ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਤੇ ਉਹਨਾਂ ਵੱਲੋਂ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਜ਼ਿਆਦਾ ਅੱਗ ਹੋਣ ਦੇ ਕਾਰਨ ਉਹਨਾਂ ਦੇ ਕੋਲੋਂ ਅੱਗ ਨਹੀਂ ਬੁਝਾਈ ਪਾ ਰਹੀ। ਤੇ ਦੱਸਿਆ ਜਾ ਰਿਹਾ ਕਿ ਜੇਕਰ ਇਹ ਅੱਗ ਨਾ ਬੁਝਾਈ ਗਈ ਤਾਂ ਆਲੇ ਦੁਆਲੇ ਪਿੰਡਾਂ ਤੱਕ ਪਹੁੰਚ ਜਾਵੇਗੀ ਅੱਗ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਇਹ ਜਲਾ ਕੇ ਰਾਖ ਕਰ ਦੇਵੇਗੀ। ਤੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਕਿਉਂਕਿ ਅੱਗ ਤੇ ਪ੍ਰਸ਼ਾਸਨ ਦੇ ਵੱਲੋਂ ਨਹੀਂ ਕਾਬੂ ਪਾਇਆ ਜਾ ਰਿਹਾ, ਕਿਉਂਕਿ ਹਵਾ ਵੀ ਚੱਲ ਰਹੀ ਹੈ, ਤੇਜ਼ ਹਨੇਰੀ ਵੀ ਚੱਲ ਰਹੀ ਹੈ, ਉਸ ਦੇ ਨਾਲ ਅੱਗ ਅੱਗੇ ਫੈਲਦੀ ਹੋਈ ਦਿਖਾਈ ਦੇ ਰਹੀ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਿੰਡਾਂ ਤੱਕ ਅੱਗ ਪਹੁੰਚਣ ਤੋਂ ਪਹਿਲਾਂ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ, ਅੱਗ ਨੂੰ ਬੁਝਾ ਲਿਆ ਜਾਵੇ। ਉਹਨਾਂ ਦੇ ਵੱਲੋਂ ਹੋਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਫੋਨ ਕਰਕੇ ਬੁਲਾਈਆਂ ਗਈਆਂ ਨੇ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਮੀਡੀਆ ਨਾਲ ਕੀ ਗੱਲਬਾਤ ਕੀਤੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕ੍ਰਿਸ਼ਨ ਸਿੰਘ ਛੰਨਾ, ਜੋ Trident ਫੈਕਟਰੀ ਦੇ ਵਿੱਚ ਇੱਧਰ ਪੁਰਾਣੀ ਚ ਅੱਗ ਲੱਗੀ ਵੀ ਇਹ ਤੋਂ ਪਹਿਲਾਂ ਦੋ ਘੰਟੇ ਹੋ ਗਏ, ਜਾਣੀ ਹਾਲ ਤੱਕ ਅੱਗ ਉੱਤੇ ਕਾਬੂ ਨਹੀਂ ਪਿਆ। ਜਾਣੀ ਕਈ ਅਫਸਰਸ਼ਾਹੀ ਨਾਲ ਗੱਲ ਹੋਈ ਹੈ, ਜਿਵੇਂ ਧਨੌਲੇ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਆ ਗਏ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਜਲਦੀ ਅੱਗ ਤੇ ਕੰਟਰੋਲ ਪਾ ਰਹੇ ਆ ਜੀ, ਫਾਇਰ ਬ੍ਰਿਗੇਡ ਭੇਜ ਰਹੇ ਆ। ਜੋ ਸੀਆਈ ਦੇ ਇੰਚਾਰਜ ਨੇ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਨਾਲ ਵੀ ਗੱਲ ਹੋਈ ਹੈ। ਜਾਣੀ ਬਰਨਾਲੇ ਜਿਹੜੇ ਸੀਆਈਡੀ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਕਈ ਅਫਸਰਾਂ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਫੋਨ ਨਹੀਂ ਚੱਕੇ। ਜਾਣੀ ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ, ਅਫਸਰਸ਼ਾਹੀ ਨੂੰ, ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ, ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ, ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ ਲੀਕ ਹੋ।
ਦੀ ਅੱਗ ਲੱਗੀ ਆ ਅੰਦਰ।
ਕਿਹੜੀ ਜਗ੍ਹਾ ਅੱਗ ਲੱਗੀ, ਕਿਵੇਂ ਲੱਗੀ?
ਇਹ Trident ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਇਹਨਾਂ ਨੇ ਇਹ ਬੇਨਤੀ ਹੋਈ ਸੀ ਵੀ ਪਾਣੀ ਸਾਡਾ ਅੰਦਰ ਜਾਣ ਦਿਓ, ਪਾਣੀ ਦੀਆਂ ਟੈਂਕੀਆਂ ਜਾਣ ਵੀ ਦੇ ਰਹੇ ਆ ਅੰਦਰ।
ਕਿਹੜੀ ਚੀਜ਼ ਨੂੰ ਅੱਗ ਲੱਗੀ ਉੱਥੇ?
ਅੰਦਰ ਇਹਨਾਂ ਦੇ ਯਾਰਡ ਦੇ ਵਿੱਚ ਕਹਿ ਰਹੇ ਆ ਵੀ ਅੱਗ ਲੱਗੀ ਆ। ਜਿੱਥੇ ਤੂੜੀ ਦਾ ਯਾਰਡ ਆ, ਘੱਟੋ ਘੱਟ ਡੇਢ ਘੰਟਾ ਹੋ ਗਿਆ, ਡੇਢ ਪੌਣੇ ਦੋ ਘੰਟੇ ਹੋ ਗਿਆ।
ਕਦੋਂ ਦੀ ਲੱਗੀ ਅੱਗ? ਕਦੋਂ ਦੀ ਲੱਗੀ ਅੱਗ? ਗੱਡੀਆਂ ਗੁੱਡੀਆਂ ਅੰਦਰ ਗਈਆਂ?
ਗੱਡੀਆਂ ਬਹੁਤ ਜਾ ਰਹੀਆਂ, ਫਾਇਰ ਬ੍ਰਿਗੇਡ ਵੀ ਆ ਰਹੀ ਆ। ਅਸੀਂ ਵੀ ਸੰਗਰੂਰ ਫੋਨ ਕੀਤਾ, ਬਰਨਾਲੇ ਵੀ ਗੱਲ ਹੋਈ ਆ, ਰਾਏ ਸਾਹਿਬ ਨਾਲ ਮੇਰੀ ਗੱਲ ਹੋਈ ਆ। ਰਾਏ ਸਾਹਿਬ ਨੇ ਵੀ ਫੋਨ ਕੀਤਾ, ਬਾਹਰ ਸੀ ਉਹ, ਉਹਨਾਂ ਨੇ ਵੀ ਡੀ ਸਾਹਿਬ ਨਾਲ ਵੀ ਗੱਲ ਕੀਤੀ ਆ ਵੀ ਫਾਇਰ ਬ੍ਰਿਗੇਡ ਆ ਰਹੀ ਆ ਵੱਧ ਤੋਂ ਵੱਧ।
ਕੀ ਨੁਕਸਾਨ ਬੰਦੇ ਬੁੰਦੇ ਵੀ ਫਸੇ
ਕੋਈ ਨੁਕਸਾਨ ਦੀ ਗੱਲ? ਨੁਕਸਾਨ ਹਜੇ ਫਿਲਹਾਲ ਤਾਂ ਨਹੀਂ ਕੋਈ ਦੱਸਿਆ ਇਹਨਾਂ ਨੇ, ਕਿਉਂ ਅੰਦਰ ਜਾਣ ਨਹੀਂ ਦੇ।
ਹੋਣਗੇ ਕੰਮ ਕਰਨ ਵਾਲੇ?
ਹਾਂਜੀ, ਕੰਮ ਕਰਨ ਵਾਲੇ ਤਾਂ ਹੁਣ ਅੰਦਰ ਫੈਕਟਰੀ ਦੇ ਵਿੱਚ ਇੱਕ ਹੀ ਦੋ।
ਕੰਮ ਕਰਨ ਵਾਲੇ। ਬਾਈ, ਨੁਕਸਾਨ ਦੀ ਗੱਲ ਸੁਣੀ ਹੈ ਕੋਈ ਨੁਕਸਾਨ ਦੀ ਗੱਲ?
ਨਹੀਂ, ਬਿਲਕੁਲ ਨਹੀਂ ਸੁਣੀ। ਐਵੇਂ ਕਹਿ ਦਈਏ ਵੀ ਨੁਕਸਾਨ ਹੋਇਆ। ਇਹ ਕਹਿੰਦੇ ਵੀ ਸਾਡੇ ਯਾਰਡ ਦੇ ਵਿੱਚ ਤੂੜੀ ਪਈ ਆ, ਉੱਥੇ ਸਾਡੀ ਪਲਾਈ ਪਲੂਈ, ਉੱਥੇ ਅੱਗ ਲੱਗੀ ਆ, ਵੀ ਉਦੋਂ ਉਰੇ ਕੋਈ ਅੱਗ ਨਹੀਂ, ਬਚਾਉਣ ਲੱਗੇ ਹੋਏ ਆ। ਆਪਣਾ ਗੋਤਾ ਸਾਹਿਬ ਨਾਲ ਵੀ ਗੱਲ ਹੋਈ ਆ, ਬਸੰਤ ਸਿੰਘ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਲੱਗੇ ਹੋਏ ਆ ਬਹੁਤ ਜ਼ਿਆਦਾ।
ਇਹ ਬਾਈ ਤੁਸੀਂ।